ਮਾਰ ਲਓ, ਸ਼ਾਬਾਸ਼। ਹਾਂ, ਤਾੜੀ ਲਾਜ਼ਮੀ ਮਾਰ ਲਿਆ ਕਰੋ। ਹੈ ਜੇ ਤੁਹਾਨੂੰ ਤਾੜੀ ਮਾਰਦਿਆਂ ਮਾਰਦਿਆਂ ਜੇ ਕੁਝ ਹੋ ਜਾਵੇ ਤੇ ਮੈਂ ਜ਼ਿੰਮੇਵਾਰ, ਐਸੀ ਕੋਈ ਗੱਲ ਨਹੀਂ। ਲਓ, ਹੁਣ ਤੁਹਾਡੀ ਸੇਵਾ ਇੱਕ ਧਾਰਮਿਕ ਦੁਗਾਣਾ ਹੋਰ ਲੈ ਕੇ ਆ ਰਹੇ ਨੇ ਅਮਰ ਸਿੰਘ ਜੀ ਚਮਕੀਲਾ, ਬੀਬਾ ਅਮਰਜੋਤ ਜੀ। ਉਸ ਤੋਂ ਪਹਿਲਾਂ ਮੇਰੀਆਂ ਇੱਕ ਦੋ ਬੇਨਤੀਆਂ ਨੇ। ਪਹਿਲੀ ਬੇਨਤੀ ਇਹ ਕਰਨੀ ਹੈ ਵੀ ਜਿਹੜਿਆਂ ਦੋਸਤਾਂ ਵੀਰਾਂ ਨੇ ਇਨਾਮ ਦੇਣੇ ਹੋਣ ਰੁਪਈਏ ਯਾਨੀ ਕਿ ਨੋਟ, ਉਹ ਆਣ ਕੇ ਚੁੱਪ ਕਰਕੇ ਰੁਪਈਏ ਦੇ ਕੇ ਆਪਣਾ ਨਾਮ ਲਿਖਾ ਦਿਓ। ਅਸੀਂ ਗੀਤ ਖਤਮ ਹੋਣ ਤੋਂ ਬਾਅਦ ਤੁਹਾਡਾ ਨਾਂ ਬੜੇ ਪਿਆਰ ਨਾਲ ਇਹਦੇ ਵਿੱਚ ਪਾ ਕੇ ਉਹਨਾਂ ਚੋਂ ਕੱਢ ਦਿਆ ਕਰਾਂਗੇ। ਦੂਸਰੀ ਬੇਨਤੀ ਇਹ ਕਰਨੀ ਹੈ ਕਿ ਜਦੋਂ ਵੀ ਕੋਈ ਕਲਾਕਾਰ ਗੀਤ ਗਾ ਕੇ ਹਟੇ, ਤਾੜੀ ਜ਼ਰੂਰ ਮਾਰ ਦਿਆ ਕਰੋ, ਠੀਕ ਹੈ ਨਾ? ਓਏ ਡੰਜਰ ਦੇ ਹੁੰਦੇ।
ਬਾਹਰੋਂ ਚੱਲ ਕੇ ਆਏ ਹੋਏ ਮੇਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਛੋਟੇ ਔਰ ਵੱਡੇ ਵੀਰੋ, ਭੈਣੋ ਤੇ ਭਰਾਵੋ, ਮੇਰੇ ਹਮ ਉਮਰ ਸਾਥੀਓ,
ਘੋੜੇ ਤੇ ਹਾਥੀਓ,
ਓਏ ਤੁਹਾਡੇ ਇਸ ਨਗਰ ਦੇ ਵਿੱਚ ਇਸ ਜਗ੍ਹਾ ਤੇ ਸਾਨੂੰ ਕਲਾਕਾਰਾਂ ਨੂੰ, ਸਾਡੀ ਪਾਰਟੀ ਨੂੰ ਪਹਿਲੀ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲਿਆ। ਵੀਰ ਦਾ ਵਿਆਹ ਹੋਇਆ, ਬਾਈ ਕੁਲਜੀਤ ਸਿੰਘ ਜੀ ਦਾ ਵਿਆਹ ਤਾਂ ਮੇਰਾ ਖਿਆਲ ਹੋ ਗਿਆ 4 ਕੁ ਦਿਨ ਹੋ ਗਿਆ। ਤੇ ਮੈਂ ਬਹੁਤ ਧੰਨਵਾਦੀ ਹਾਂ ਵੀਰੇ ਬਾਈ ਕੁਲਜੀਤ ਹੋਰਾਂ ਦਾ, ਉਹਨਾਂ ਦੇ ਬਾਪੂ ਜੀ ਸਰਦਾਰ ਸਾਹਿਬ ਸਰਦਾਰ ਜਥੇਦਾਰ ਸਰਦਾਰ ਬੁੱਧ ਸਿੰਘ ਜੀ, ਉਹਨਾਂ ਦੇ ਨਾਲ ਹੀ ਬੈਠੇ ਨੇ ਭਾਈ ਜੀ ਹੁਣੀ ਸਾਡੇ ਫੌਜੀ ਸਾਹਿਬ ਮਾਨਯੋਗ। ਮੈਂ ਬਹੁਤ ਧੰਨਵਾਦੀ ਹਾਂ ਸਾਰੇ ਰਿਸ਼ਤੇਦਾਰਾਂ ਦਾ, ਘਰ ਵਾਲੇ ਦੋਸਤਾਂ ਦਾ, ਬਾਹਰੋਂ ਆਏ ਦੋਸਤਾਂ ਦਾ। ਸਭ ਤੋਂ ਪਹਿਲਾਂ ਇਸ ਖੁਸ਼ੀ ਦੇ ਸਮੇਂ ਤੇ ਮੈਨੂੰ ਹੁਕਮ ਹੋਇਆ ਤੁਹਾਡੀ ਸੇਵਾ ਇੱਕ ਦੋ ਰਚਨਾ ਮੈਂ ਧਾਰਮਿਕ ਗਾਵਾਂ। ਧਾਰਮਿਕ ਤੋਂ ਬਾਅਦ ਜਿਵੇਂ ਤੁਹਾਡਾ ਹੁਕਮ ਹੋਊਗਾ ਆਪਾਂ ਹਾਜ਼ਰ ਹਾਂ।
ਸਰਹੰਦ ਦੀ ਦੀਵਾਰੇ,
ਮੇਥੇ ਵਾਲੀਆਂ 5.5 ਰੋਟੀਆਂ ਖਾਧੀਆਂ।
ਦੀ ਦੀਵਾਰੇ ਨੀ ਤੂੰ ਨਰਕਾਂ ਨੂੰ ਜਾਵੇਂ, ਸਰਹੰਦ ਦੀ ਦੀਵਾਰੇ ਤੂੰ ਕਤਲ ਕਰਾਏ ਨੀ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਰਹੇ ਕਰਦੇ ਉਸਾਰੀ ਮੇਰੀ ਭਾਬੀ ਮਜ਼ਦੂਰ, ਰਹੇ ਕਰਦੇ ਉਸਾਰੀ ਮੇਰੀ ਭਾਬੀ ਮਜ਼ਦੂਰ, ਇਹਦੇ ਵਿੱਚ ਸਿੰਘਾ, ਪਾਲਾ ਮੇਰਾ ਕੀ ਕਸੂਰ, ਦੱਸ ਮੇਰਾ ਕੀ ਕਸੂਰ? ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰ।
ਵੀਰੇ, ਇਹ ਗੀਤ ਮੇਰਾ ਆਇਆ ਜਦੋਂ ਮੇਰਾ ਪਹਿਲਾ ਧਾਰਮਿਕ ਮੈਂ ਗਾਇਆ ਸੀਗਾ ਤਲਵਾਰ ਮੈਂ ਕਲਗੀਧਰ ਦੀ ਤੋਂ ਬਾਅਦ ਸਾਡੇ ਬਾਬਾ ਜੀ ਦੀ ਇੰਨੀ ਕਿਰਪਾ ਹੋ ਗਈ, ਦਫ਼ਤਰ ਦੇ ਵਿੱਚ ਲੋਕਾਂ ਨੇ ਸ਼ਾਬਾਸ਼ੀ ਦੀਆਂ ਚਿੱਠੀਆਂ ਪਾਉਣੀਆਂ ਸ਼ੁਰੂ ਕਰਤੀਆਂ। ਨਹੀਂ ਅੱਗੇ ਤਾਂ ਪੰਜ ਪੰਜ ਸਿਰ ਦੀਆਂ ਗਾਲਾਂ ਹੀ ਆਉਂਦੀਆਂ ਹੁੰਦੀਆਂ। ਯਾਨੀ ਹਰ ਚਿੱਠੀ ਦੇ ਵਿੱਚ ਲਿਖਿਆ ਸੀ ਵੀ ਚਮਕੀਲੇ ਬਈ ਤੂੰ ਤੇਰਾ ਜਿਹੜਾ ਤੋਰੀ ਫੁਲਕਾ ਚੱਲਦਾ ਵਧੀਆ ਚੱਲ ਰਿਹਾ, ਬਈ ਮਾੜਾ ਮੋਟਾ ਬਾਬਾ ਜੀ ਦਾ ਨਾਮ ਵੀ ਜਪ ਲਿਆ ਕਰ। ਸੋ ਵੀਰੇ ਮੈਂ ਇੱਥੇ ਯਾਰਾਂ ਦੋਸਤਾਂ ਦੀ, ਬੇਲੀਆਂ ਦੀ ਲਿਖਣ ਵਾਲੇ ਦੀ ਇੱਕ ਆਪਣੀ ਕਲਪਨਾ ਹੈ, ਯਾਨੀ ਉਸ ਸਰਹੰਦ ਦੀ ਦੀਵਾਰ ਨੂੰ ਉਹਨੇ ਲਿਖਿਆ ਜਿੱਥੇ ਛੋਟੇ ਸਾਹਿਬਜ਼ਾਦੇ ਨੀਹਾਂ ਚਿਣੇ ਗਏ ਸੀਗੇ। ਉਸ ਕੰਧ ਦੇ ਸਾਹਮਣੇ ਖੜ ਕੇ ਇੱਕ ਸਿੰਘ ਉਹਨੂੰ ਲਾਹਨਤ ਪਾਉਂਦਾ ਦੀਵਾਰ ਨੂੰ। ਲਓ ਵੀਰੇ ਧਿਆਨ ਰੱਖਣ ਜਰਾ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਕਤਲ ਕਰਾਏ ਨੀ ਦਸਮੇਸ਼ ਦੇ ਦੁਲਾਰੇ, ਦਸਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰੀ, ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰੀ। ਦੱਸ ਇਹਦੇ ਵਿੱਚ ਸਿੰਘਾ, ਪਾਲਾ ਮੇਰਾ ਕੀ ਕਸੂਰ, ਦੱਸ ਮੇਰਾ ਕੀ ਕਸੂਰ? ਰਹੇ ਕਰਦੇ ਉਸਾਰੀ ਮੇਰੀ ਪੱਪੀ ਮਜ਼ਦੂਰ।
ਹੋ ਜਾ ਕੇ ਗੋਡਿਆਂ ਦੇ ਕੋਲ ਤੈਨ ਪੋਰਾ ਬਲੀ ਖਾਇਆ, ਚਾਰੇ ਗੋਡੇ ਛਿਲਵਾ ਕੇ ਰਦਾ ਸਿੱਧਾ ਤੂੰ ਕਰਾਇਆ, ਨੀ ਚਾਰੇ ਗੋਡੇ ਛਿਲਵਾ ਕੇ ਰਦਾ ਸਿੱਧਾ ਤੂੰ ਕਰਾਇਆ। ਹੈ ਜਾਨ ਬੱਚਿਆਂ ਦੀ ਲੈ ਕੇ ਤੈ ਕੀ ਛੱਤ ਲੈ ਚੁਬਾਰੇ, ਤੈ ਕੀ ਛੱਤ ਲੈ ਚੁਬਾਰੇ, ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਮੇਰਾ ਚੱਲਦਾ ਜੇ ਜ਼ੋਰ, ਮੈਂ ਵੀ ਜਾਂਦੀ ਮਰ ਮਿੱਟੀ। ਮੇਰਾ ਚੱਲਦਾ ਜੇ ਜ਼ੋਰ, ਮੈਂ ਵੀ ਜਾਂਦੀ ਮਰ ਮਿੱਟੀ।
ਵਾਹ ਵਾਹ ਵਾਹ।
ਗਿਣ ਗਏ ਹਤਿਆਰੇ ਸਾਰੇ ਇੱਟ ਉੱਤੇ ਇੱਟ। ਮੇਰਾ ਕਰਦਾ ਸੀ ਚਿੱਤ, ਹੋ ਜਾ ਥਾਏ ਚੂਰ ਚੂਰ, ਹੋ ਜਾ ਥਾਏ ਚੂਰ ਚੂਰ। ਦੱਸ ਇਹਦੇ ਵਿੱਚ ਸਿੰਘਾ, ਪਾਲਾ ਮੇਰਾ ਕੀ ਕਸੂਰ?
ਹਾਂ ਵੀਰੇ, ਹਾਂ। ਹੋ ਜਾ ਕੇ ਮੋਢਿਆਂ ਦੇ ਕੋਲ ਨੀ ਤੂੰ ਡਿੱਗੀ ਧੜਾ ਧੜ, ਜਾ ਕੇ ਮੋਢਿਆਂ ਦੇ ਕੋਲ ਨੀ ਤੂੰ ਡਿੱਗੀ ਧੜਾ ਧੜ, ਫੇਰ ਉੱਠ ਤੂੰ ਖੜੋਤੀ ਤੇਰੀ ਰਵੇ ਨਾਲ ਜੜ, ਫੇਰ ਉੱਠ ਤੂੰ ਖੜੋਤੀ ਤੇਰੀ ਰਵੇ ਨਾਲ ਜੜ। ਹਾਏ ਲਾਲ ਗੋਦੀ ਚ ਬਿਠਾ ਕੇ ਘਾਟ ਮੌਤ ਦੀ ਉਤਾਰੇ, ਘਾਟ ਮੌਤ ਦੀ ਉਤਾਰੇ, ਨਰਕਾਂ ਨੂੰ ਜਾਵੇਂ।